ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਬਲੌਗ 'ਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਦਾ ਆਪਾਂ ਬਲੌਗ ਸ਼ੂਟ ਕਰਨਾ ਹੈ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ। ਤੇ ਉਹ ਸਥਾਨ ਹੈ ਜੀ, ਪਵਿੱਤਰ ਸਥਾਨ ਹੈ ਜਿੱਥੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਹੋਇਆ ਸੀਗਾ। ਬਾਕੀ ਅੰਦਰ ਚੱਲਦੇ ਨਤਮਸਤਕ ਹੁੰਨੇ, ਤੁਹਾਨੂੰ ਵੀ ਦਰਸ਼ਨ ਕਰਾਉਣਾ ਮੈਂ ਗੁਰੂ ਘਰ ਦੇ। ਚਲੋ, ਇਹ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਉਦਾਸੀਆਂ ਦਾ ਸਫ਼ਰ ਹੈ ਜੀ। ਤੁਸੀਂ ਦੇਖ ਸਕਦੇ ਜਿੰਨੀਆਂ ਉਹਨਾਂ ਨੇ ਉਦਾਸੀਆਂ ਕੀਤੀਆਂ, ਜਿੰਨਾ ਉਦਾਸੀਆਂ ਦਾ ਸਫ਼ਰ, ਉਹਦੇ ਬਾਰੇ ਸਾਰਾ ਇੱਥੇ ਸੰਖੇਪ ਇਤਿਹਾਸ ਦਿੱਤਾ ਹੋਇਆ ਜੀ। ਤੁਸੀਂ ਦਰਸ਼ਨ ਕਰ ਸਕਦੇ ਹੋ, ਦੇਖ ਸਕਦੇ ਹੋ। ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ ਜੀ, ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ, ਦੇਖ ਸਕਦੇ ਹੋ। ਛੋਟੇ ਸਾਹਿਬਜ਼ਾਦਿਆਂ ਦੇ ਸੰਸਕਾਰ ਵਾਸਤੇ ਜ਼ਮੀਨ ਲਈ ਗਈ ਸੀ। ਸੋਨਾ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਦੀਵਾਨ ਟੋਡਰਮਲ ਜੀ ਨੇ ਜ਼ਮੀਨ ਦਿੱਤੀ ਸੀਗੀ, ਤੁਸੀਂ ਦੇਖ ਸਕਦੇ ਹੋ। ਪਾਠ ਹੋ ਰਿਹਾ ਜੀ ਗੁਰੂ ਘਰ 'ਚ, ਤੁਸੀਂ ਸੁਣ ਸਕਦੇ ਹੋ। ਸ਼ਬਦ ਕੀਰਤਨ ਚੱਲ ਰਿਹਾ ਅੰਦਰ। ਬਾਕੀ ਆਪਾਂ ਅੰਦਰ ਚੱਲਦੇ ਹਾਂ, ਨਤਮਸਤਕ ਹੁੰਦੇ ਹਾਂ, ਗੁਰਬਾਣੀ ਸੁਣਦੇ ਹਾਂ ਜੀ। ਸ਼ਬਦ ਕੀਰਤਨ ਹੋ ਰਿਹਾ ਅੰਦਰ। ਮਸਤਕ ਹੋ ਕੇ ਆਪਾਂ ਬਾਹਰ ਆ ਗਏ ਜੀ। ਪਾਠ ਹੋ ਰਿਹਾ ਅੰਦਰ, ਗੁਰਬਾਣੀ ਚੱਲਦੀ ਪਈ ਹੈ, ਤੁਸੀਂ ਸੁਣ ਸਕਦੇ ਹੋ। ਨਿਸ਼ਾਨ ਸਾਹਿਬ ਹੈ ਜੀ ਬਾਹਰ। ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਸਰਹਿੰਦ ਹੈ ਜੀ,
ਧੰਨ
ਦਰਸ਼ਨ ਕਰ ਸਕਦੇ ਹੋ।
ਧੰਨ ਗੁਰੂ ਨਾਨਕ ਜਨ ਕੀ।
ਇਹ ਪੂਰੀ ਅਰਦਾਸ ਲਿਖੀ ਹੋਈ ਹੈ ਜੀ, ਦੇਖ ਸਕਦੇ ਹੋ। ਪੂਰੀ ਇੱਕ ਤਸਵੀਰ ਬਣਾਈ ਹੋਈ ਹੈ ਉਸ ਚੀਜ਼ ਦੀ।
ਇਹ ਸੀਗਾ ਆਪਣਾ ਅੱਜ ਦਾ ਵਲੌਗ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ। ਤੇ ਆਪਾਂ ਖਤਮ ਕਰਦੇ ਹਾਂ ਆਪਣਾ ਅੱਜ ਦਾ ਵਲੌਗ। ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੇ ਟਾਈਮ 'ਚ ਹੋਰ ਵਧੀਆ ਵਧੀਆ ਵਲੌਗਸ ਮੈਂ ਤੁਹਾਡੇ ਵਾਸਤੇ ਲੈ ਕੇ ਆਵਾਂ ਜੀ। ਕੋਈ ਗਲਤੀ ਹੋਵੇ, ਭੁੱਲ ਚੁੱਕ ਹੋਵੇ ਤਾਂ ਮੈਨੂੰ ਮਾਫ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।